ਬਾਪੂ ਖਾਲਸੇ ਕੋਲੇ ਉੱਠ ਗਿਆ, ਅਬੂ ਧਾਬੀ ਐ। ਉੱਥੇ ਮੇਰਾ ਚਾਚਾ ਜਾ ਵੜਿਆ ਬਾਈ, ਫੋਰਮੈਨ। ਮਤਲਬ ਮੇਰਾ ਚਾਚਾ ਜਾ ਕੇ ਮਤਲਬ ਕਹਿ ਰਿਹਾ, ਹੈਲੋ, ਮੈਂ ਮਤਲਬ ਪਹੁੰਚ ਗਿਆ। ਉਹ ਥੋੜਾ ਜਿਹਾ ਪੜ੍ਹਿਆ ਵੱਧ ਹੈ। ਮੈਂ ਮਤਲਬ ਕਿ ਦੁਬਈ ਪਹੁੰਚ ਗਿਆ ਤੇ ਮੈਂ ਤੁਹਾਡੇ ਕੋਲੇ ਆ ਰਿਹਾ। ਮੇਰਾ ਦੋਸਤ ਹੁੰਦਾ ਸੀ ਕਾਲਾ, ਮੈਂ ਕਿਹਾ ਚਾਚਾ ਆਇਆ ਡੀਸੀ, ਆਪਣੇ ਕੋਲੇ ਆਊਗਾ। ਮੈਂ ਕਿਹਾ ਦਾਰੂ ਦਾ ਜੁਗਾੜ ਕਰੀਏ। ਕਹਿੰਦਾ ਪੁੱਛ ਲਾ ਉਹਨੂੰ। ਮੈਂ ਕਿਹਾ ਚਾਚਾ ਪੈਗ ਦਾ ਜੁਗਾੜ ਕਰੀਏ। ਕਹਿੰਦਾ ਪੈਗ ਛੱਡਤਾ, ਬੰਦ ਹੈ। ਮੈਂ ਕਿਹਾ ਚਾਚੇ ਨੇ ਸ਼ਰਾਬ ਛੱਡਤੀ, ਉਹਨੂੰ ਹੱਕ ਪੈਂਦੀ ਸੀ। ਕਹਿੰਦਾ ਕੁੱਤੇ ਵੈਸ਼ਨੂੰ ਨਹੀਂ ਹੁੰਦੇ, ਕਹਿੰਦਾ ਇਹ ਪੀਊਗਾ ਉਹ। ਮੈਂ ਕਿਹਾ ਨਹੀਂ ਛੱਡਤੀ ਉਹਨੇ ਯਾਰ, ਦੇਖ ਲਈਂ। ਕਹਿੰਦਾ, ਮੈਂ ਕਿਹਾ ਚੱਲ ਦੇਖ ਲਾਂਗੇ। ਜਦੋਂ ਅਸੀਂ ਲੈਣ ਗਏ ਭਾਈ, ਆ ਗਿਆ ਚਾਚਾ। ਉਹ ਕਾਲਾ ਬੈਠਾ ਬੈਠਾ ਕਹਿੰਦਾ, ਚਾਚਾ ਕਹਿੰਦਾ ਬੀਅਰ ਪੀ ਲਈਂ ਥੋੜ੍ਹੀ ਜਿਹੀ। ਹਾਂ, ਰਾਈਟ, ਬੀਅਰ ਪੀ ਲੈ। ਮੈਨੂੰ ਕਹਿੰਦਾ ਕਿਉਂ? ਲੈ ਬੀਅਰ। ਮੈਂ ਕਿਹਾ ਯਾਰ ਬੀਅਰ ਨਹੀਂ ਇੱਥੇ ਮਿਲਦੀ। ਕਾਲਾ ਕਹਿੰਦਾ ਕੋਈ ਨਾ, ਦੂਜੀ ਚ ਖਾਰਾ ਪਾ ਦਿਆਂਗੇ, ਬੀਅਰ ਬਣ ਜਾਂਦੀ ਹੈ। ਉਹਦਾ ਛੋਟਾ ਜਿਹਾ ਪੈਗ ਪਾ ਕੇ ਨਾ, ਉਹਦੇ ਚ ਖਾਰਾ ਜ਼ਿਆਦਾ ਪਾ ਦੇ, ਬੀਅਰ ਬਣ ਜਾਂਦੀ ਹੈ। ਠੀਕ ਹੈ ਕਾਲੇ ਦੀ ਗੱਲ। ਆ ਗਿਆ ਜਰਾਬ ਤੇ, ਉੱਥੋਂ ਦੋ ਬੋਤਲਾਂ ਲੈ ਲਈਆਂ। ਕਹਿੰਦਾ ਮੈਂ ਪਾਠ ਕਰ ਲਾਂ। ਪਾਠ ਕਰਨ ਬਹਿ ਗਿਆ। ਪਾਠ ਕਰਕੇ ਤੇ ਪੈਗ ਲਾਉਣ ਲੱਗ ਗਏ। ਤੜਕੇ ਉਲਟੀਆਂ ਲੱਗ ਗਈਆਂ। ਕਹਿੰਦਾ ਰਾਤ ਤੰਗ ਹੋ ਗਏ। ਮੈਂ ਕਿਹਾ ਹੁਣ? ਕਹਿੰਦਾ ਹੁਣ ਪੈਗ ਲਿਆਓ। ਫੇਰ ਤੜਕੇ ਫੇਰ ਪੈਗ ਲਾ ਲਿਆ। ਉੱਠ ਗਿਆ ਉੱਥੋਂ। ਸਾਡੇ ਪਿੰਡ ਦੇ ਸੀ ਹੁੰਦੇ ਸੀਗੇ, ਉਹਨਾਂ ਦਾ ਫੋਨ ਆ ਗਿਆ ਹੱਥ ਲਈ। ਮੈਂ ਕਿਹਾ ਨੰਬਰ ਕਿੱਥੋਂ ਲਿਆ ਓਏ? ਚਾਚਾ ਪਹੁੰਚ ਗਿਆ ਲੱਗਦਾ। ਕਹਿੰਦਾ ਹਾਂ। ਮੈਂ ਕਿਹਾ ਚੱਲੀ ਜਾਂਦਾ ਰੰਗਾ ਰੰਗ ਪ੍ਰੋਗਰਾਮ? ਕਹਿੰਦਾ ਨਹੀਂ, ਹਜੇ ਚਾਚਾ ਪਾਠ ਤੇ ਆ। ਮੈਂ ਕਿਹਾ ਇੱਥੋਂ ਤਾਂ ਪੈਗ ਲਾ ਕੇ ਗਿਆ, ਇੱਥੇ ਪਾਠ ਤੇ ਬੈਠਾ। ਥੋੜੇ ਦਿਨਾਂ ਬਾਅਦ, ਮਤਲਬ ਕਿ ਅਸੀਂ ਫੋਰਮੈਨ ਹੈ, ਥੋੜੇ ਦਿਨਾਂ ਬਾਅਦ ਟੇਚੀ ਲੈ ਕੇ ਥੱਲੇ ਖੜਾ ਸਾਡੇ। ਸਾਡੇ ਕੋਲੇ ਨਿੱਤ ਹੀ ਆ ਜਾਇਆ ਕਰੇ। ਮੈਂ ਕਿਹਾ ਇੱਥੇ ਨਾ ਆਇਆ ਕਰ, ਅਸੀਂ ਤਾਂ ਕੱਲੀ ਬੱਲੀ ਆ, ਵਿਹਲੇ ਆ, ਤੂੰ ਕੰਪਨੀ 'ਚ ਆ ਯਾਰ, ਅਗਲਾ ਗੁੱਸੇ ਹੋ ਜੂ ਤੇਰੇ ਨਾਲ। ਜਦੋਂ ਉਹਨਾਂ ਨੇ ਵੇਖਿਆ ਵੀ ਇਹ ਤਾਂ ਕੰਪਨੀ 'ਚ ਰਹਿੰਦਾ ਹੀ ਨਹੀਂ ਯਾਰ, ਇਹ ਤਾਂ ਭੱਜਿਆ ਹੀ ਰਹਿੰਦਾ, ਉਹਨਾਂ ਨੇ ਬਾਈ ਕੀ ਕਰਿਆ, ਕੱਢਤਾ। ਮੈਨੂੰ ਫੋਨ ਲਾ ਲਿਆ, ਹੈਲੋ, ਥੱਲੇ ਆ ਪਤੀਸ। ਮੈਂ ਕਿਹਾ ਆ ਜਾ, ਚੜ੍ਹਿਆ ਤਾਂ ਹੀ। ਨਹੀਂ ਮਤਲਬ ਥੱਲੇ ਆ। ਜਦੋਂ ਮੈਂ ਕਿਹਾ ਟੇਚੀ ਲਈ ਆਏ ਖੜਾ ਖੰਭੇ ਤੇ, ਕੀ ਹੋ ਗਿਆ? ਮਤਲਬ ਜਵਾਬ ਦੇਤਾ। ਕਿਉਂ ਹੁਣ? ਮੈਨੂੰ ਸਮਾਨ ਲੈ ਕੇ ਫੜਾਤਾ, ਪਹਿਲਾਂ ਮੈਂ ਆਉਣਾ ਸੀ, ਆਹ ਮਤਲਬ ਤੇਰੀ ਚਾਚੀ ਦਾ, ਆਹ ਮੁੰਡੇ ਦਾ, ਕੁੜੀ ਦਾ, ਘਰੇ ਫੜਾ ਦੀਂ। ਮੈਂ ਹਜੇ ਪੈਕ ਕਰਕੇ ਬੈਠਾ, ਸਾਨੂੰ ਕੋਈ ਲਿਜਾਵੇ ਨਾ, ਕਿਉਂਕਿ ਅਸੀਂ ਕੱਲੀ ਬੱਲੀ, ਪਾਸਪੋਰਟ ਹੈ ਨਹੀਂ ਸੀ, ਆਉਣ ਦਾ ਜੁਗਾੜ ਲੱਭਦੇ ਸੀ। ਤੇ ਚਾਚਾ ਜੀ ਹੁਣੀ ਪਹਿਲਾਂ ਆ ਗਏ ਜਵਾਬ ਦੇ ਕੇ, ਤੇ ਚਾਚਾ ਪਿੰਡ ਵੱਜਿਆ। ਅਸੀਂ ਤਾਂ ਨਹੀਂ ਆਏ 3 ਮਹੀਨੇ ਬਾਈ ਉੱਥੇ। ਅਸੀਂ 3 ਮਹੀਨੇ ਬਾਅਦ ਜਦੋਂ ਆਏ ਅਸੀਂ, ਤੇ ਚਾਚਾ ਮੇਰਾ ਗੇਟਾਂ 'ਚ ਬੈਠਾ, ਭੱਜਿਆ ਮਗਰ ਕਾਰ ਵੇਖ ਕੇ, ਖੱਟੀ ਜਿਹੀ ਵੀ ਉਹੀ ਹੈ। ਜਦੋਂ ਆਉਂਦੇ ਕਹਿੰਦੇ ਨੇ ਖੱਟੀਆਂ ਤੇ ਕਾਲੀਆਂ ਜਿਹੀਆਂ ਦਿੱਲੀਓਂ, ਉਦੋਂ ਜਦੋਂ ਉੱਤਰ ਕੇ ਆਇਆ, ਮੈਂ ਸਮਾਨ ਫੜਾਤਾ। ਮੈਂ ਕਿਹਾ ਲਓ ਚਾਚਾ ਜੀ। ਮੈਂ ਕਿਹਾ ਇਹ ਬੇਟੇ ਦਾ, ਇਹ ਬੇਟੀ ਦਾ, ਇਹ ਚਾਚੀ ਦਾ। ਮੈਂ ਕਿਹਾ ਸਮਾਨ ਮੈਨੂੰ ਫੜਾਤਾ। ਮੈਂ ਕਿਹਾ ਮੈਂ 3 ਮਹੀਨੇ ਬਾਅਦ ਆਇਆ, ਤੂੰ ਤੇ ਪਹਿਲਾਂ ਹੀ ਆ ਗਿਆ।